ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਅਸੀਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਚਮਕੀਲੇ ਫਿਲਮ ਨੂੰ ਲੈ ਕੇ ਬੱਬੂ ਮਾਨ ਨੇ ਅਜਿਹਾ ਬਿਆਨ ਦੇ ਦਿੱਤਾ ਜਿਸ ਦੇ ਉੱਪਰ ਕਿ DILJIT ਨੂੰ ਵੀ ਬੋਲਣਾ ਪਿਆ। ਆਖਿਰਕਾਰ DILJIT ਨੇ ਚਮਕੀਲਾ ਫਿਲਮ ਕੀਤੀ ਆ ਤੇ ਹਿੱਟ ਵੀ ਹੋਈ ਆ, ਜਿਸ ਤੋਂ ਬਾਅਦ ਕਿ ਬੱਬੂ ਮਾਨ ਆਪਣਾ ਬਿਆਨ ਦਿੰਦਾ ਹੈ ਕਿ ਚਮਕੀਲੇ ਫਿਲਮ ਦੇ ਪੈਸੇ ਮੈਂ ਦਿੱਤੇ ਸੀਗੇ ਅਤੇ ਮੈਨੂੰ ਮੇਰੀ ਕੰਪਨੀ ਨੇ ਕਰਨ ਵੱਲੋਂ ਵੀ ਕਿਹਾ ਸੀਗਾ ਅਤੇ ਮੈਂ ਚਮਕੀਲੇ ਦੇ ਘਰ ਵਾਲਿਆਂ ਨੂੰ ਪੈਸੇ ਵੀ ਦੇ ਦਿੱਤੇ ਸੀਗੇ ਕਿ ਮੈਂ ਚਮਕੀਲੇ ਉੱਪਰ ਫਿਲਮ ਬਣਾਵਾਂਗਾ। ਤੇ ਅਜਿਹਾ ਕੀ ਹੋਇਆ ਕਿ ਬੱਬੂ ਮਾਨ ਨੇ ਉਸ ਫਿਲਮ ਤੋਂ ਇਨਕਾਰ ਕਰ ਦਿੱਤਾ ਫਿਰ ਬਾਅਦ ਦੇ ਵਿੱਚ, ਅਤੇ ਉਸ ਤੋਂ ਬਾਅਦ ਹੁਣ DILJIT ਨੇ ਜਦੋਂ ਕਿ ਚਮਕੀਲਾ ਫਿਲਮ ਬਣਾ ਵੀ ਦਿੱਤੀ ਅਤੇ ਉਹਨਾਂ ਦੀ ਫਿਲਮ ਜਿਹੜੀ ਕਿ ਹਿੱਟ ਵੀ ਹੋ ਗਈ ਅਤੇ ਉਸ ਤੋਂ ਬਾਅਦ ਬੱਬੂ ਮਾਨ ਦਾ ਇਹ ਬਿਆਨ ਆਉਂਦਾ ਹੈ ਕਿ ਚਮਕੀਲੇ ਫਿਲਮ ਦੇ ਮੈਂ ਪੈਸੇ ਵੀ ਦੇ ਦਿੱਤੇ ਸੀਗੇ। ਆਓ ਅਸੀਂ ਤੁਹਾਨੂੰ ਵੀ ਬੱਬੂ ਮਾਨ ਦੀ ਉਹ ਇੰਟਰਵਿਊ ਦਿਖਾ ਦਿੰਦੇ ਹਾਂ ਅਤੇ ਸੁਣਾ ਦਿੰਦੇ ਹਾਂ ਕਿ ਬੱਬੂ ਮਾਨ ਨੇ ਕੀ ਕੁਝ ਕਿਹਾ ਸੀਗਾ ਚਮਕੀਲੇ ਫਿਲਮ ਦੇ ਬਾਰੇ ਅਤੇ ਬੱਬੂ ਮਾਨ ਨੇ ਕਿਉਂ ਨਹੀਂ ਚਮਕੀਲਾ ਫਿਲਮ ਕੀਤੀ। ਆਓ ਬਿਨਾਂ ਦੇਰੀ ਕੀਤੇ ਅਸੀਂ ਤੁਹਾਨੂੰ ਵੀ ਉਹ ਵੀਡੀਓ ਦਿਖਾ ਦਿੰਦੇ ਹਾਂ ਅਤੇ ਸੁਣਾ ਦਿੰਦੇ ਹਾਂ ਕਿ ਬੱਬੂ ਮਾਨ ਕੀ ਕੁਝ ਕਹਿ ਰਿਹਾ ਉਸ ਵੀਡੀਓ ਦੇ ਵਿੱਚ ਚਮਕੀਲੇ ਫਿਲਮ ਦੇ ਬਾਰੇ, ਤੇ ਵੀਡੀਓ ਸਾਡੀ ਐਂਡ ਤੱਕ ਜ਼ਰੂਰ ਵੇਖਿਓ।
ਚਮਕੀਲੇ ਦੇ ਉੱਤੇ ਫਿਲਮ ਤੁਸੀਂ ਅਨਾਉਂਸ ਕਰੀ ਸੀ, ਇੱਕ ਵਾਰੀ ਗੱਲ ਵੀ ਕੀਤੀ ਸੀ।
ਉਹਨਾਂ ਦੀ ਫੈਮਿਲੀ ਨੂੰ ਅਸੀਂ ਪੈਸੇ ਵੀ ਭੇਜੇ ਸੀ, ਬਟ ਪ੍ਰੋਬਲਮ ਕੀ ਸੀ ਕਿ ਇਹ ਚਾਹੁੰਦੇ ਸੀ ਮੇਰੇ ਜਿਹੜੇ ਕੰਪਨੀ ਵਾਲੇ ਮੈਨੂੰ ਤਾਂ ਜ਼ੋਰ ਪਾਉਂਦੇ ਸੀ ਵੀ ਤੂੰ ਕਰ, ਤੇ ਮੈਂ ਮੈਂ ਕੋਈ ਧਾਰਮਿਕ ਫਿਲਮ ਕਰਨੀ ਚਾਹੁੰਦਾ ਸੀ। ਉਹ ਇਹਨਾਂ ਨੇ ਪਰਸਨਲੀ ਮਿਲ ਮੁਲ ਕੇ ਉਹਨਾਂ ਨੂੰ ਪੇ ਪੂ ਵੀ ਕੀਤਾ। ਫਿਰ ਜਦੋਂ ਇਹ ਫਾਈਨਲ ਸਕ੍ਰਿਪਟ ਲਿਆਏ ਤਾਂ ਮੈਂ ਕਿਹਾ ਵੀ ਇਹ ਮੇਰੇ ਕਰਨ ਲਾਇਕ ਨਹੀਂ, ਤੁਸੀਂ ਕਿਸੇ ਹੋਰ ਨਾਲ ਬਣਾ ਲਓ, ਤੇ ਮੈਂ ਨਹੀਂ ਕਰ ਪਾਊਂਗਾ, ਮੇਰਾ ਟੇਸਟ ਹੋਰ ਤਰ੍ਹਾਂ ਦਾ।
ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਹੈ। ਬੱਬੂ ਮਾਨ ਦੀਆਂ ਕਈਆਂ ਗੱਲਾਂ ਤੁਸੀਂ ਸੁਣ ਲਿਆ ਹੋਣਾ ਕਿ ਬੱਬੂ ਮਾਨ ਨੇ ਆਖਿਰਕਾਰ ਇਹ ਫਿਲਮ ਕਿਉਂ ਨਹੀਂ ਕੀਤੀ, ਅਤੇ ਬੱਬੂ ਮਾਨ ਨੇ ਇਹ ਵੀ ਕਹਿ ਦਿੱਤਾ ਕਿ ਚਮਕੀਲੇ ਦੀ ਫੈਮਿਲੀ ਨੂੰ ਅਸੀਂ ਪੈਸੇ ਵੀ ਘੱਲ ਦਿੱਤੇ ਸੀਗੇ ਅਤੇ ਮੇਰੀ ਕੰਪਨੀ ਨੇ ਵੀ ਕਹਿ ਦਿੱਤਾ ਸੀਗਾ ਕਿ ਤੂੰ ਇਸ ਫਿਲਮ ਨੂੰ ਜ਼ਰੂਰ ਕਰੇਂਗਾ, ਪਰ ਮੇਰਾ ਸਵਾਦ ਇਹੋ ਜਿਹਾ ਨਹੀਂ ਹੈ, ਮੇਰਾ ਸਵਾਦ ਹੋਰ ਤਰ੍ਹਾਂ ਦਾ ਆ, ਮੈਂ ਇਹ ਫਿਲਮ ਨੂੰ ਨਹੀਂ ਸੀਗਾ ਕਰਨਾ ਚਾਹੁੰਦਾ। ਇਸ ਇੰਟਰਵਿਊ ਤੋਂ ਬਾਅਦ ਹੁਣ ਬੱਬੂ ਮਾਨ ਤੇ ਵੀ ਸਵਾਲ ਉੱਠ ਰਹੇ ਨੇ ਕਿ ਜੇਕਰ DILJIT ਨੇ ਇਹ ਫਿਲਮ ਬਣਾ ਦਿੱਤੀ ਆ ਤਾਂ ਹੁਣ ਬੱਬੂ ਮਾਨ ਇਹ ਬਿਆਨ ਕਿਉਂ ਦੇ ਰਿਹਾ ਹੈ ਕਿ ਮੈਨੂੰ ਚਮਕੀਲੇ ਫਿਲਮ ਦੀ ਆਫਰ ਜਿਹੜੀ ਕਿ ਉਹ ਮਿਲੀ ਸੀਗੀ ਤੇ ਮੈਂ ਉਹ ਫਿਲਮ ਦੀ ਆਫਰ ਨੂੰ ਠੁਕਰਾ ਦਿੱਤਾ। ਸਗੋਂ ਕਿ ਬੱਬੂ ਮਾਨ ਇਹ ਵੀ ਕਹਿੰਦਾ ਕਿ ਮੈਂ ਪੈਸੇ ਵੀ ਉਹਨਾਂ ਦੇ ਘਰੇ ਜਿਹੜੇ ਕਿ ਉਹ ਭੇਜ ਦਿੱਤੇ ਸੀਗੇ ਤੇ ਉਸ ਤੋਂ ਬਾਅਦ ਫਿਲਮ ਨੂੰ ਜਿਹੜਾ ਕਿ ਉਹ ਠੁਕਰਾਇਆ ਆ। ਦੋਵੇਂ ਪੰਜਾਬੀ ਸਿੰਗਰ ਨੇ, ਪਰ ਤੁਹਾਨੂੰ ਦੱਸ ਦਈਏ ਕਿ ਐਕਟਿੰਗ ਦੇ ਵਿੱਚ ਕਿਹੜਾ ਸਿੰਗਰ ਤੁਹਾਨੂੰ ਸਭ ਤੋਂ ਜ਼ਿਆਦਾ ਪਸੰਦ ਆ, DILJIT ਜਾਂ ਬੱਬੂ ਮਾਨ? ਜੇਕਰ ਬੱਬੂ ਮਾਨ ਇਸ ਫਿਲਮ ਨੂੰ ਬਣਾਉਂਦਾ ਤਾਂ ਤੁਹਾਨੂੰ ਉਹਨਾਂ ਦੀ ਐਕਟਿੰਗ ਕਿਵੇਂ ਦੀ ਲੱਗਦੀ? DILJIT ਦੀ ਫਿਲਮ ਚਮਕੀਲਾ ਦਾ ਤੁਸੀਂ ਦੇਖ ਲਈ ਹੋਣੀ ਆ, ਜੇਕਰ ਇਹੀ ਫਿਲਮ ਬੱਬੂ ਮਾਨ ਨੂੰ ਬਣਾਉਣੀ ਪੈਂਦੀ ਤੇ ਬੱਬੂ ਮਾਨ ਦੀ ਐਕਟਿੰਗ ਤੁਹਾਨੂੰ ਕਿਹੋ ਜਿਹੀ ਲੱਗਦੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਦਾਂ ਦੀਆਂ ਨਵੀਆਂ ਤਾਜ਼ੀਆਂ ਅਪਡੇਟਾਂ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।